ਨਰਮੇ ਨੇ ਵੀ ਇਸ ਵਾਰੀ ਓਏ ਨਰਮੀ ਵਰਤੀ ਨਾ, ਕਿਵੇਂ ਸ਼ਿਕਾਇਤਾਂ ਕਰਦਾ ਮੈਂ ਉਪਜਾਊ ਧਰਤੀ ਨਾ। ਆਰੇ ਸਪਰੇ ਵੀ ਚੰਦਰੀ ਮਾੜੀ ਨਿਕਲੀ ਹੱਟਾਂ ਦੀ ਹੈ। ਓਏ ਮੈਂ ਪਿੰਡ ਪੈਦਲ ਤੁਰਿਆ ਜਾਵਾਂ ਫਸਲ ਵੇਚ ਕੇ ਲੱਖਾਂ ਦੀ, ਭਾੜਾ ਕੋਲ ਨਹੀਂ ਸੀ ਕਰਦਾ ਕਿਵੇਂ ਸਵਾਰੀ ਬੱਸਾਂ ਦੀ।
ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬਿੱਟੂ ਚੱਕਵਾਲਾ। newsnumber ਚੈਨਲ ਨਾਲ ਜੁੜੇ ਸਮੁੱਚੇ ਤਮਾਮ ਦੋਸਤਾਂ ਦਾ ਅਸੀਂ ਪ੍ਰੋਗਰਾਮ ਫਨਕਾਰ ਪੰਜਾਬ ਦੇ ਤਹਿਤ ਇੱਕ ਵਾਰ ਫੇਰ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਜੀ ਹਾਂ ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਫਨਕਾਰ ਪੰਜਾਬ ਦੇ ਪ੍ਰੋਗਰਾਮ ਤਹਿਤ ਅਸੀਂ ਸਮੇਂ-ਸਮੇਂ ਤੇ ਚੋਟੀ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਆਪਣੀ ਧੁੰਮ ਪਾਈ ਹੋਵੇ, ਉਹਨਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਅੱਜ ਦੇ ਸਾਡੇ ਮਹਿਮਾਨ ਨੇ ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ, ਪੰਜਾਬੀ ਵਿਰਸੇ ਦੀ ਗੱਲ ਕੀਤੀ, ਪੰਜਾਬ ਦੇ ਕਿਸਾਨ ਦੀ ਗੱਲ ਕੀਤੀ, ਪੰਜਾਬ ਦੀਆਂ ਮਾਵਾਂ ਦੀ ਗੱਲ ਕੀਤੀ, ਕਦੇ ਆਪਣੀ ਕਲਮ ਰਾਹੀਂ, ਕਦੇ ਆਪਣੀ ਆਵਾਜ਼ ਰਾਹੀਂ ਪੰਜਾਬ ਦੇ ਜਿਹੜੇ ਨਾਲ ਉਹਨਾਂ ਨੇ ਇੱਕ ਅਜਿਹਾ ਇੱਕ ਮਕਾਮ ਹਾਸਲ ਕੀਤਾ ਪੰਜਾਬ ਦੀ ਗਾਇਕੀ ਦੇ ਵਿੱਚ, ਜੇ ਕਹੀਏ ਪੰਜਾਬ ਦੀ ਗੀਤਕਾਰੀ ਦੇ ਵਿੱਚ, ਇੱਕ ਧੁਰ ਅੰਦਰ ਤੱਕ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਉਹ ਗਾਇਕ ਫਤਿਹ ਸਾਡੇ ਨਾਲ ਅੱਜ ਮੌਜੂਦ ਨੇ, fateh shergill. ਸਭ ਤੋਂ ਪਹਿਲਾਂ newsnumber ਚੈਨਲ ਦੀ ਟੀਮ ਵੱਲੋਂ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ।
Thank you Baba ji, thank you ਬਹੁਤ ਬਹੁਤ ਤੁਹਾਡਾ ਵੀ। newsnumber ਦੇਖਣ ਵਾਲੇ ਸਾਰੇ ਸਰੋਤੇ, ਸਾਰੇ ਜਿਹੜੇ ਦੋਸਤ ਮਿੱਤਰ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਆਦਾਬ।
ਜੀ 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 ਸੋ ਦੋਸਤੋ, ਆਪਾਂ ਫਤਿਹ ਭਾਜੀ ਤੋਂ ਪਹਿਲਾ ਸਵਾਲ ਹੀ ਇਹ ਪੁੱਛਾਂਗੇ, ਤੁਸੀਂ ਸਭ ਤੋਂ ਪਹਿਲਾਂ ਇੱਧਰ ਰੁਚਿਤ ਕਿਵੇਂ ਹੋਏ, ਤੁਸੀਂ ਕਿਵੇਂ ਸੋਚਿਆ ਕਿ ਮੈਂ ਸੰਗੀਤ ਦੀ ਦੁਨੀਆ ਦੇ ਵਿੱਚ ਜਾਣਾ?
ਸੋਚਣਾ ਤਾਂ ਇੱਕ ਮੇਰਾ ਖਿਆਲ ਹੈ ਜਦੋਂ ਵੀਹ ਇੱਕੀ ਸਾਲ ਤੋਂ ਬਾਅਦ ਬੰਦਾ ਸੋਚਣਾ ਸ਼ੁਰੂ ਕਰਦਾ ਕੁਛ ਆਪਣੇ ਲਈ, ਕੁਛ ਮੈਂ ਕਰਾਂ, ਔਰ ਇੱਕ ਬਲਬਲਾ ਹੁੰਦਾ ਔਰ ਵੀ ਮੈਂ ਕੁਛ ਕਰਾਂ, ਜਿਹੜਾ ਬੜਾ ਬੜਾ ਜੋਸ਼ ਹੁੰਦਾ ਉਦੋਂ।
ਜੀ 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 ਜੀ
ਮੈਂ ਸਕੂਲ ਟਾਈਮ ਦੇ ਵਿੱਚ ਜਦ ਮੈਂ ਗਾਉਂਦਾ ਸੀ, ਉੱਥੇ ਬਾਲ ਸਭਾਵਾਂ ਹੁੰਦੀਆਂ ਸੀ ਸਾਡੀਆਂ।
ਹੂੰ
ਸਾਡੇ ਮਾਸਟਰ, ਅਕਸਰ ਮੈਂ ਹਰ ਇੰਟਰਵਿਊ ਦੇ ਵਿੱਚ ਨਾਮ ਲੈਂਦਾ ਹੁੰਦਾ, ਸਾਡੇ ਮਾਸਟਰ ਮਲਕੀਤ ਸਿੰਘ ਅਲਕੜਾ, ਅਲਕੜਾ ਤੋਂ ਨੇ, ਔਰ ਉਹਨਾਂ ਦੀਆਂ ਰਚਨਾਵਾਂ ਲਿਖੀਆਂ ਹੋਈਆਂ, ਉਹ ਸਾਹਿਤਕਾਰ ਨੇ, ਦੋ ਕਿਤਾਬਾਂ ਵੀ ਆਈਆਂ ਹੋਈਆਂ ਨੇ ਉਹਨਾਂ ਦੀਆਂ, ਉਹਨਾਂ ਦੀਆਂ ਰਚਨਾਵਾਂ ਲਿਖੀਆਂ ਹੋਈਆਂ ਗਾਉਂਦਾ ਸੀ।
ਹੂੰ ਜੀ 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 ਵਾਹ ਜੀ ਵਾਹ। ਜੀ ਜੀ
ਉਹ ਸੋਚ ਲਾ ਲਓ, ਆਲਾ ਦੁਆਲਾ ਲਾ ਲਓ, ਹੈ ਨਾ, ਵਧੀਆ ਬੰਦਿਆਂ ਦਾ ਨਾਲ ਵਿਚਰਨਾ ਲਾ ਲਓ, ਬਸ ਉਹ ਸੋਚ 'ਤੇ ਉਹ ਉਹ ਪ੍ਰਭਾਵ ਪ੍ਰਭਾਵਿਤ ਹੋਇਆ ਮੈਂ ਉਹਨਾਂ ਚੀਜ਼ਾਂ ਤੋਂ।
ਜੀ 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 ਜੀ
ਔਰ ਮੇਰਾ ਖਿਆਲ ਹੈ ਵੀ ਇੱਕ ਵਧੀਆ ਬੰਦਿਆਂ ਦੀ ਦੇਣ, ਉਹਨਾਂ ਬੰਦਿਆਂ ਦੀ ਦੇਣ ਹੈ ਜੋ ਮੈਂ ਥੋੜ੍ਹਾ ਬਹੁਤਾ ਲਿਖਣਾ ਜਾਣਦਾ, ਨਹੀਂ ਐਡੀ ਕੋਈ ਖਾਸ ਗੱਲ ਤਾਂ ਹੈ ਨਹੀਂ।
ਜੀ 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 ਜੀ
ਬਾਕੀ ਜੋ ਹੰਢਾਉਂਦੇ ਹਾਂ ਆਪਾਂ ਆਪਣੇ ਆਪ 'ਤੇ, ਉਹ ਇੱਕ ਸੱਚਾਈ ਹੁੰਦੀ ਹੈ, ਬਸ ਉਹ ਆਪਾਂ ਲਿਖ ਦਈਦੀ ਹੈ।
ਹੂੰ ਹੂੰ ਜੀ। ਫਤਿਹ ਬਾਈ, ਜਿੱਦਾਂ ਆਮ ਆਪਾਂ ਵੇਖਦੇ ਹਾਂ ਕਿ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ।
ਬਿਲਕੁਲ
ਤੁਸੀਂ ਲਿਖਦੇ ਵੀ ਹੋ ਤੇ ਨਾਲ ਦੀ ਨਾਲ ਗਾਉਂਦੇ ਵੀ ਹੋ, ਤੇ ਤੁਸੀਂ ਮੈਨੂੰ ਇਹ ਦੱਸੋ ਕਿ ਜਿੱਦਾਂ ਤੁਸੀਂ ਗਾਉਣ ਦੇ ਨਾਲ ਨਾਲ ਲਿਖਣ ਦੇ ਵਿੱਚ ਜਿਹੜੀ ਕਲਮ ਆਪਣੀ, ਜਿੱਦਾਂ ਇੱਕ ਪਾਸੇ ਰਿਆਜ਼ ਹੋ ਗਿਆ ਤੇ ਦੂਸਰੇ ਪਾਸੇ ਆਪਣੇ ਗੀਤ ਲਿਖਣਾ ਜਿਹੜਾ, ਇਹ ਦੋਨਾਂ ਗੱਲਾਂ ਨੂੰ ਤੁਸੀਂ ਟਾਈਮ ਕਿਵੇਂ ਦਿੰਦੇ ਹੋ?
ਜੀ ਜੀ ਜੀ। ਟਾਈਮ ਬੜਾ ਮੁਸ਼ਕਲ ਸਵਾਲ ਆ ਤੁਹਾਡਾ ਇਹ ਵਾਲਾ, ਕਿਉਂਕਿ ਜਦੋਂ ਜ਼ਿੰਮੇਵਾਰੀਆਂ ਦੋ ਹੋ ਜਾਣ ਉਦੋਂ ਔਖਾ ਹੋ ਜਾਂਦਾ, ਡਿਸੀਜਨ ਲੈਣਾ ਵੀ ਔਖਾ ਹੋ ਜਾਂਦਾ।
ਜੀ। ਹੂੰ। ਬਿਲਕੁਲ ਭਾਜੀ। ਜੀ ਜੀ ਜੀ।
ਹੁਣ ਅੱਜ ਦੀ ਡੇਟ ਦੇ ਵਿੱਚ ਮੈਂ ਗਾਣੇ ਲਿਖਦਾ, ਜਿੰਨੇ ਨਾਮਵਰ singer ਨੇ ਪੰਜਾਬ ਦੇ ਸਾਰੇ ਗਾ ਰਹੇ ਨੇ ਮੇਰੇ ਲਿਖੇ ਹੋਏ ਗਾਣੇ, ਸਥਾਈ ਅੰਤਰੇ ਉਹਨਾਂ ਨੂੰ ਲਿਖ ਦਿੰਦਾ।
ਹੂੰ ਹੂੰ। ਜੀ ਜੀ ਜੀ
ਜਦ ਸਟੂਡੀਓ 'ਚ ਹੁੰਦੇ ਨੇ ਉਹ ਮੈਨੂੰ ਪੁੱਛਦੇ ਨੇ ਬਾਈ ਯਾਰ ਗਾਣਾ ਪੂਰਾ ਕਰਕੇ ਦੇ ਸਾਨੂੰ, ਉਦੋਂ ਔਖਾ ਹੋ ਜਾਂਦਾ ਕਿਉਂਕਿ ਮੈਂ ਆਪਣਾ ਵੀ ਕੋਈ ਨਾ ਕੋਈ ਕੰਮ ਕਰਦਾ ਹੁੰਦਾ, ਕੋਈ ਗਾਣਾ ਹੋਰ ਲਿਖ ਰਿਹਾ ਹੁੰਦਾ ਜਾਂ ਕੋਈ ਕੋਈ ਨਵੀਂ ਕੰਪੋਜੀਸ਼ਨ ਕਰਨੀ ਹੁੰਦੀ ਆ, ਹੈ ਨਾ।
ਜੀ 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 ਜੀ। ਹੂੰ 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 ਹੂੰ।
ਇੰਨਾ ਸਾਰਾ ਕੁਛ ਸਮੇਟਣਾ, ਇੰਨਾ ਸਾਰਾ ਕੁਛ ਲੈ ਕੇ ਚੱਲਣਾ ਨਾਲ, ਅਤੇ ਮੈਂ ਕਹਿੰਦਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਉਹਦਾ ਕਰਕੇ ਹੋ ਰਿਹਾ ਸਾਰਾ ਕੁਛ।
ਜੀ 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 ਜੀ। ਫਤਿਹ ਭਾਜੀ, ਜਿਹੜੀ ਤੁਹਾਡੀ ਪਹਿਲੀ ਟੇਪ ਆਈ ਸੀਗੀ ਉਹਦੇ ਬਾਰੇ ਥੋੜ੍ਹਾ ਆਪਾਂ ਦਰਸ਼ਕਾਂ ਨੂੰ ਜਾਣੂ ਕਰਵਾ ਦਈਏ, ਤੇ ਉਹਦੇ ਵਿੱਚ ਕਿ ਗੀਤ ਤੁਹਾਡੇ ਆਪਣੇ ਕਿ ਸਾਰੇ ਦੇ ਸਾਰੇ ਲਿਖੇ ਹੋਏ ਸੀ ਜਾਂ ਕਿਹੜੇ ਕਿਹੜੇ ਦੋਸਤਾਂ ਨੇ ਤੁਹਾਡੀ ਜਿਹੜੀ ਹੈਲਪ ਕੀਤੀ?
ਹਾਂਜੀ, ਉਹ ਕੈਸਟ ਆਈ ਸੀ ਮੇਰੀ ਫਤਿਹ ਦਾ ਵਿਕਟਰੀ ਨਾਮ ਸੀ ਟੇਪ ਦਾ, ਜਪਸ ਮਿਊਜ਼ਿਕ ਤੋਂ ਲਾਂਚ ਹੋਈ ਸੀ ਕੈਸਟ ਉਹ, ਮੇਰੇ ਖਿਆਲ ਦੋ ਹਜ਼ਾਰ ਤੇਰ੍ਹਾਂ ਦੇ ਲਾਸਟ ਦੇ ਵਿੱਚ ਆਈ ਸੀ।
ਜੀ। ਹੂੰ ਹੂੰ। ਜੀ ਜੀ ਜੀ। ਹੂੰ।
ਉਹਦੇ ਵਿੱਚ ਗਾਣਾ ਸੀ ਹਾਂ ਦੀ ਖੁਸ਼ੀ 'ਚ ਕੀਤੀ ਪਾਰਟੀ ਹਾਲੇ ਤੱਕ ਚੱਲੀ ਜਾਂਦੀ।
ਚੱਲੀ ਜਾਂਦੀ ਹੈ।
ਮੇਰਾ ਦੋਸਤ ਆ ਬਹੁਤ ਪਿਆਰਾ ਮਿੱਤਰ ਮੱਟ ਸ਼ੇਰੋਂ ਵਾਲਾ, ਅਕਸਰ ਤੁਸੀਂ ਉਹ ਉਹ ਉਹਦੇ ਵੀ ਗਾਣੇ ਸੁਣੇ ਹੋਣਗੇ।
ਜੀ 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 ਜੀ
ਤਾਂ ਸਾਡੀ ਸਾਂਝ ਦਿਲੀ ਸਾਂਝ ਆ, ਬਹੁਤ ਪੁਰਾਣੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ।
ਜੀ ਜੀ।
ਉਹਨੇ ਪੈਰ ਪੈਰ 'ਤੇ ਉਹ ਬੰਦੇ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਉਹ ਮੱਟ ਦੇ ਮੇਰੇ ਖਿਆਲ ਮੇਰੇ ਫਤਿਹ ਦਾ ਵਿਕਟਰੀ ਜਿਹੜੀ ਟੇਪ ਆਈ ਸੀ, ਦੋ ਗਾਣੇ ਸੀਗੇ, ਇੱਕ ਬੀਟ Song ਸੀ ਹਾਂ ਦੀ ਖੁਸ਼ੀ ਵਾਲਾ ਔਰ ਇੱਕ ਖੇਤ Song ਸੀਗਾ।
ਹੂੰ ਹੂੰ ਹੂੰ। ਜੀ ਜੀ ਜੀ। ਠੀਕ ਹੈ।
ਔਰ ਮੈਂ ਉਹਦਾ ਵੀ ਬਹੁਤ thanks ਕਰਦਾ ਮੱਟ ਦਾ, ਟਾਈਮ ਟਾਈਮ 'ਤੇ ਮੇਰੇ ਨਾਲ ਖੜ੍ਹਾ ਮੇਰਾ ਭਰਾ।
ਜੀ ਜੀ
ਬਾਕੀ ਸਾਰੇ ਮਿੱਤਰ ਪਿਆਰੇ ਮੇਰੇ ਨਾਲ ਆਏ ਹੋਏ ਨੇ।
ਜੀ ਜੀ
ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਗਿਆ ਅਤੇ ਫਿਰ ਉਹ ਕੰਮ ਵੱਡਾ ਹੋ ਜੂ, ਲੰਬਾ ਹੋ ਜਾਊਗਾ।
ਜੀ ਜੀ ਜੀ। ਬਿਲਕੁਲ ਬਿਲਕੁਲ। ਜੀ ਜੀ। ਫਤਿਹ ਬਾਈ, ਤੁਸੀਂ ਬਾਈ ਮੱਟ ਸ਼ੇਰੋ ਉਹਨਾਂ ਦੀ ਗੱਲ ਕੀਤੀ। ਬਾਈ ਮੱਟ ਸ਼ੇਰੋਂ ਵਾਲਾ ਇੱਕ ਬਹੁਤ ਵੱਡਾ ਨਾਂ ਹੈ, ਕਿਉਂਕਿ ਉਹਨਾਂ ਦੀ ਜਿਹੜੀ ਕਲਮ ਆ ਉਹ ਹਮੇਸ਼ਾ ਪੰਜਾਬ ਦੀ ਜਿਹੜੀ ਤਰਜਮਾਨੀ ਕਰਦੀ ਆ।
ਜੀ ਜੀ ਹਾਂਜੀ ਹਾਂ ਬਿਲਕੁਲ।
ਫਸਲ ਗੀਤ ਦਾ ਜਿਹੜਾ ਉਹ ਸਬਾਬਾ ਉਹ ਕਿਵੇਂ ਬਣਿਆ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾਓ।
ਫਸਲ ਗਾਣੇ ਦਾ ਅਸੀਂ ਅਚਾਨਕ ਹੀ, ਮੈਂ ਪਹਿਲਾਂ ਕੰਪਨੀ ਨਾਲ ਸੀ ਬੌਂਡ ਸੀਗਾ, ਜਦ ਕੰਪਨੀ ਨਾਲ ਮੇਰਾ ਐਨ ਓ ਸੀ ਮੈਨੂੰ ਮਿਲੀ, ਫਰੀ ਹੋਇਆ ਮੈਂ ਕੰਪਨੀ ਤੋਂ।
ਜੀ। ਹੂੰ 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 ਹੂੰ। ਬਿਲਕੁਲ।
ਉਸ ਤੋਂ ਬਾਅਦ ਮੈਂ ਔਰ ਮੱਟ ਆਪਣੇ ਆਪ ਨੂੰ ਲੈ ਕੇ as as a singer ਮੈਂ ਪਹਿਲਾਂ ਆਇਆ ਹੋਇਆ ਸੀ, ਕਾਫੀ ਟਾਈਮ ਲੰਘ ਗਿਆ ਸੀ, ਗੈਪ ਕਾਫੀ ਟਾਈਮ ਦਾ ਪੈ ਗਿਆ ਸੀ।
ਜੀ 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 ਜੀ। ਹੂੰ ਹੂੰ ਹੂੰ।
ਔਰ ਅਸੀਂ ਸੋਚਿਆ ਵੀ ਕੋਈ ਨਾ ਕੋਈ ਗਾਣਾ ਆਉਣਾ ਚਾਹੀਦਾ ਮਾਰਕੀਟ ਦੇ ਵਿੱਚ, ਕੋਈ ਕਮਰਸ਼ੀਅਲ ਦਾ Song ਹੋਵੇ ਜਿਹੜਾ ਲੋਕ ਸੁਣਨ, ਜਾਂ ਡੀ ਜੇ ਵਗੈਰਾ ਦਾ Song ਉੱਦਾਂ ਦਾ।
ਬਿਲ ਬਿਲਕੁਲ। ਹੂੰ। ਬਿਲਕੁਲ। ਜੀ। ਹੂੰ ਹੂੰ ਹੂੰ।
ਬੈਠੇ ਬੈਠਿਆਂ ਨੂੰ ਸਾਨੂੰ ਅਚਾਨਕ ਸਾਡਾ ਮਿੱਤਰ ਆ ਸਟਾਲਨ, ਉਹਦਾ ਫੋਨ ਆਇਆ, ਉਹ ਕਹਿੰਦਾ ਯਾਰ ਮੱਟ ਤੁਹਾਡੇ ਕੋਲ ਇੱਕ ਗਾਣਾ ਸੀ ਫਸਲ।
ਜੀ ਜੀ
ਬੈਠਿਆਂ ਬੈਠਿਆਂ ਨੂੰ ਖਿਆਲ ਆਇਆ, ਕਹਿੰਦਾ ਵੀ ਤੁਸੀਂ ਡੰਮੀ ਦੇ ਕੇ ਜੋ ਆਏ ਅਤੁਲ ਕੋਲ ਗਾਣੇ ਦੀ, ਯਾਰ ਇਹਦੀ ਕੰਪੋਜੀਸ਼ਨ ਕਰੋ।
ਜੀ। ਹੂੰ।
ਬੈਠਿਆਂ ਬੈਠਿਆਂ ਨੇ ਕੰਪੋਜੀਸ਼ਨ ਕੀਤੀ।
ਜੀ।
ਦੂਸਰੇ ਦਿਨ ਅਸੀਂ ਡੰਮੀ ਦੇ ਕੇ ਆਏ ਔਰ ਡੰਮੀ ਕਹਿ ਦਿੱਤੀ, ਉਹ ਕਹਿੰਦੇ ਭਾਈ ਤੁਸੀਂ ਇਹਨੂੰ ਫਾਈਨਲ ਡੱਬ ਕਰ ਦਿਓ।
ਠੀਕ ਠੀਕ ਹੈ।
ਫਾਈਨਲ ਡੱਬ ਕੀਤਾ, ਤੁਸੀਂ ਯਕੀਨ ਨਹੀਂ ਮੰਨਣਾ ਇੱਕ ਹਫ਼ਤੇ ਦੇ ਵਿੱਚ ਉਹ ਗਾਣਾ ਰੈਡੀ ਹੋਇਆ।
ਓਕੇ। ਅੱਛਾ। ਵਾਹ ਜੀ ਵਾਹ।
ਆਡੀਓ ਵਿਦ ਵੀਡੀਓ, ਔਰ ਮੇਰਾ ਖਿਆਲ ਆ ਵੀ ਅੱਠਵੇਂ ਦਿਨ ਉਹ ਗਾਣਾ ਟੀ ਵੀ 'ਤੇ ਲੱਗ ਗਿਆ ਸੀ।
ਹੂੰ ਹੂੰ ਜੀ।
ਇਹਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਪਿੰਕੀ ਦਾ, ਪਿੰਕੀ ਧਾਲੀਵਾਲ ਸਾਹਿਬ ਅਮਰ ਆਡੀਓ ਦੇ, ਔਰ ਸਟਾਲਨ ਦਾ, ਮੱਟ ਦਾ, ਜੋਏ ਉਤੁਲ ਭਾਜੀ ਦਾ, ਜਿਨ੍ਹਾਂ ਦਾ ਮਿਊਜ਼ਿਕ ਸੀ।
ਪਿੰਕੀ ਧਾਲੀਵਾਲ ਜੀ, ਠੀਕ ਠੀਕ। ਜੀ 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 ਜੀ
ਔਰ ਉਹ ਗਾਣੇ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ, ਕਾਫੀ ਸਾਰੇ ਫੋਨ ਆਏ ਮੈਨੂੰ।
ਜੀ
ਲਾਈਨਾਂ ਹੀ ਇੱਦਾਂ ਇੱਦਾਂ ਦੀਆਂ ਸੀਗੀਆਂ, ਕੀਤਾ ਲਾਲਿਆਂ ਨਾਲ ਹਿਸਾਬ ਮੁੜਿਆ ਮੁਸ਼ਕਿਲ ਨਾਲ ਵਿਆਜ, ਭਾੜਾ ਕੋਲ ਨਹੀਂ ਸੀ ਕਰਦਾ ਕਿਵੇਂ ਸਵਾਰੀ ਬੱਸਾਂ ਦੀ, ਮੈਂ ਪਿੰਡ ਪੈਦਲ ਤੁਰਿਆ ਜਾਵਾਂ ਫਸਲ ਵੇਚ ਕੇ ਲੱਖਾਂ ਦੀ।
ਜੀ ਜੀ ਜੀ। ਹੂੰ ਫਸਲ ਵੇਚ ਕੇ ਲੱਖਾਂ ਦੀ, ਵਾਹ।
ਉਹ ਹਾਲਾਤ ਉੱਦਾਂ ਦੇ ਬਣ ਗਏ ਸੀ, ਮੰਡੀਆਂ 'ਚ ਫਸਲ ਪਈ ਸੀ ਕਿਸਾਨ ਦੀ।
ਹੂੰ ਬਿਲਕੁਲ।
ਚਲੋ ਉਹ ਹਾਲਾਤਾਂ ਦੀ ਤਰਜਮਾਨੀ ਕਰਦਾ ਗਾਣਾ ਸੀ, ਬਟ ਉਹਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਗਾਣੇ।
ਜੀ ਜੀ ਠੀਕ ਹੈ। ਫਤਿਹ ਭਾਜੀ, ਲਿਖਦੇ ਬਹੁਤ ਨੇ, ਕਲਮਾਂ ਬੜੀਆਂ ਨੇ, ਸਮੇਂ-ਸਮੇਂ ਤੋਂ ਕਲਮਾਂ ਚੱਲਦੀਆਂ ਆਈਆਂ ਨੇ। ਅੱਜ ਜਿਹੜੀ ਅਸੀਂ ਪੱਛਮੀ ਸੱਭਿਅਤਾ ਦੇ ਵਿੱਚ ਜਾ ਕੇ ਕੁਝ ਇਹੋ ਜਿਹੇ ਟ੍ਰੈਂਡ ਅਪਣਾ ਰਹੇ ਹਾਂ, ਇਹੋ ਜਿਹੇ ਜਿਹੜੇ ਰੀਤੀ ਰਿਵਾਜ ਨੇ ਉਹ ਅਸੀਂ ਆਪਣੇ ਸੱਭਿਆਚਾਰ ਦੇ ਵਿੱਚ ਲੈ ਕੇ ਆ ਰਹੇ ਹਾਂ, ਪਰ ਕਿਤੇ ਨਾ ਕਿਤੇ ਤੁਸੀਂ ਇਹ ਮੰਨਦੇ ਹੋ ਕਿ ਜਿਹੜੇ ਗੀਤਕਾਰ ਨੇ ਜਾਂ ਗਾਇਕ ਨੇ ਉਹ ਆਪਣੇ ਸਮਾਜ ਦੇ ਵਿੱਚ ਸੱਭਿਆਚਾਰ ਜਿਹੜੀ ਗਿਰਾਵਟ ਆ ਰਹੀ ਆ ਉਹਦੇ ਲਈ ਕਿਤੇ ਨਾ ਕਿਤੇ ਜ਼ਿੰਮੇਵਾਰ ਹੈਗੇ ਨੇ?
ਜ਼ਿੰਮੇਵਾਰ ਗੀਤਕਾਰ ਹੈ ਵੀ, ਬਟ ਗੀਤਕਾਰ ਕਰੇ ਵੀ ਕੀ ਹੁਣ, ਜਿਹੜੀ ਜਿਹੜੀ ਸਾਡੀ ਲਿਖਣੀ ਆ,
ਹੂੰ ਹੂੰ ਲੇਖਣੀ ਆਪਣੀ, ਬਿਲਕੁਲ ਜੀ।
ਜਿਹੜਾ ਯੂਥ ਅੱਜ ਦਾ, ਉਹਨੇ ਲਿਖਣੀ ਮੈਂ ਇਹ ਨਹੀਂ ਕਹੂੰਗਾ ਕਿ ਵਿਗਾੜਤੀ, ਬਟ ਕਿਤੇ ਨਾ ਕਿਤੇ ਮੈਂ ਮੈਂ ਤਾਂ ਮੰਨਦਾ ਨਹੀਂ ਵੀ ਮੇਰਾ ਕੋਈ ਇੱਦਾਂ ਦਾ ਕੋਈ ਗਾਣਾ ਹੋਊਗਾ ਜਿਹਦੇ ਵਿੱਚ ਮੈਂ ਬਹੁਤ ਵਲਗਰ ਸ਼ਬਦ ਲਿਖਿਆ ਹੋਊਗਾ।
ਹੂੰ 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 ਜੀ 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 ਜੀ
ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਹਰ ਗਾਣੇ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੋਵੇ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਗਾਣਾ ਹੋਵੇ ਔਰ ਗਾਣਿਆਂ ਨੂੰ ਐਂਟਰਟੇਨਮੈਂਟ ਵੀ ਕਰੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ, ਉਹਦੇ 'ਤੇ ਇੰਜੋਏ ਵੀ ਕਰਨ ਗਾਣੇ 'ਤੇ, ਔਰ ਇੱਕ ਮੈਸੇਜ ਵੀ ਹੋਵੇ ਗਾਣੇ 'ਚ।
ਜੀ ਉਸ ਹੂੰ ਬਿਲਕੁਲ ਬਿਲਕੁਲ ਕਰਨ ਗਾਣੇ ਹੋਵੇ। ਫਤਿਹ ਭਾਜੀ, ਆਮ ਆਪਾਂ ਵੇਖਦੇ ਹਾਂ ਜਦੋਂ ਕਿਤੇ ਮੁਕਾਬਲਿਆਂ ਦੀ ਗੱਲ ਹੁੰਦੀ ਆ, ਤੁਹਾਡੇ ਜਿਹੜੇ ਗੀਤਾਂ ਨੂੰ ਬਹੁਤ ਜ਼ਿਆਦਾ ਮੌਕਾ ਮਿਲਦਾ, ਜਿਹੜੇ ਮੁਕਾਬਲੇ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਉਹ ਵੱਧ ਤੋਂ ਵੱਧ ਵੱਡੀ ਤਾਦਾਦ ਦੇ ਵਿੱਚ ਤੁਹਾਡੇ ਗੀਤ ਗਾਉਂਦੇ ਨੇ, ਇਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ?
ਕਾਰਨ ਦੇਖੋ, ਉਹ ਫਿਰ ਉਹੀ ਗੱਲ ਆ ਗਈ ਮੈਸੇਜ ਵਾਲੀ, ਹੈ ਨਾ।
ਹੂੰ ਬਿਲਕੁਲ।
ਫਿਰ ਮੈਂ ਤਾਂ ਖੁਸ਼ਕਿਸਮਤ ਹਾਂ, ਮੇਰੇ ਗਾਣੇ ਉੱਥੇ ਗਾਏ ਜਾਂਦੇ ਨੇ।
ਹੂੰ ਹੂੰ ਜੀ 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 ਹੂੰ ਜੀ ਜੀ
ਸਚਨ ਭਾਜੀ ਨਾਲ ਵਧੀਆ ਪਿਆਰ ਆ, ਸਲੀਮ ਭਾਜੀ ਉੱਥੇ ਆ, ਕਲੇਰ ਭਾਜੀ ਉੱਥੇ ਆ, ਗੁਰਮੀਤ ਭਾਜੀ ਉੱਥੇ ਆ, ਸਾਰੇ ਮਿੱਤਰ ਨੇ ਜਿਹੜੇ ਵੱਡੇ ਭਾਈ ਨੇ, ਵਧੀਆ ਪਿਆਰ ਕਰਦੇ ਨੇ ਮੈਨੂੰ ਵੀ, ਔਰ ਮੈਨੂੰ ਟਾਈਮ ਟਾਈਮ 'ਤੇ ਫੋਨ ਵੀ ਲਾਉਂਦੇ ਰਹਿੰਦੇ ਨੇ, ਫਤਿਹ ਤੇਰਾ ਅੱਜ ਆਹ ਗਾਣਾ ਗਾਇਆ ਸੀ ਯਾਰ, ਬੜਾ ਮਜ਼ਾ ਆਇਆ, ਬੜਾ ਸਵਾਦ ਆਇਆ।
ਜੀ ਹੂੰ ਹੂੰ ਬਿਲਕੁਲ। ਹੂੰ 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 ਹੂੰ
ਖੁਸ਼ਕਿਸਮਤ ਆ, ਬਸ ਪਰਮਾਤਮਾ ਦੀ ਮਿਹਰ ਆ।
ਬਾਈ ਜੀ, ਜੇ ਆਪਾਂ ਗੱਲ ਕਰੀਏ ਜਿੱਦਾਂ ਅੱਜ ਕੱਲ੍ਹ ਆਮ ਇੱਕ ਗੱਲ ਵੇਖਣ ਨੂੰ ਆਉਂਦੀ ਹੈ ਪੰਜਾਬ ਦੇ ਗਾਇਕਾਂ ਦੇ ਵਿੱਚ, ਬਹੁਤ ਸਾਰੇ ਗਾਇਕ ਫਿਲਮਾਂ ਦੇ ਵਿੱਚ ਆ ਰਹੇ ਨੇ।
ਹਾਂਜੀ ਹਾਂ।
ਬਾਈ fateh shergill ਨੇ ਨਹੀਂ ਸੋਚਿਆ ਕਿ ਮੈਂ ਵੀ ਕਦੇ ਕਿਸੇ ਫਿਲਮ ਦੇ ਵਿੱਚ ਆਪਣਾ ਜਿਹੜਾ ਅੱਗੇ ਰੋਲ ਲੈ ਕੇ ਆਵਾਂ?
ਹਾਲੇ ਦੇਖੋ ਫਿਲਮ ਦਾ ਤਾਂ ਮੈਂ ਸੋਚਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਜੀ ਜੀ ਜੀ
<laughs> ਮੈਂ ਤਾਂ ਜਮੀ ਬਿਲਕੁਲ ਵੀ ਨਹੀਂ, ਖਿਆਲ ਵੀ ਨਹੀਂ ਆਇਆ ਮੈਨੂੰ ਕਦੇ ਕਿ ਮੈਂ ਫਿਲਮ ਕਰੂੰਗਾ।
ਅੱਛਾ। ਹੂੰ ਹੂੰ
ਮੇਰੇ ਖਿਆਲ ਨਾਲ ਜੇ ਬਤੌਰ ਐਕਟਰ ਤੁਸੀਂ ਆਉਣਾ ਮਾਰਕੀਟ 'ਚ ਜਾਂ ਫਿਲਮ ਦੇ ਵਿੱਚ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਿੱਖਣਾ ਚਾਹੀਦਾ, ਐਕਟਿੰਗ ਸਿੱਖਣੀ ਚਾਹੀਦੀ ਆ, ਕਲਾਸ ਲੈਣੀਆਂ ਚਾਹੀਦੀਆਂ ਤੁਹਾਨੂੰ।
ਹੂੰ ਜੀ ਸਿੱਖਣਾ ਚਾਹੀਦਾ। ਹੂੰ ਹੂੰ ਜੀ
ਸਿੱਖ ਕੇ ਪ੍ਰੋਪਰ ਤਰੀਕੇ ਨਾਲ ਤੁਸੀਂ ਫੇਰ ਐਜ਼ ਏ ਐਕਟਰ ਤੁਸੀਂ ਆਓ ਤਾਂ ਕਿ ਤੁਸੀਂ ਐਦਾਂ ਦਾ ਕੁਛ ਕਰਕੇ ਜਾਓ, ਤੁਹਾਨੂੰ ਰਹਿੰਦੀ ਦੁਨੀਆ ਤੱਕ ਕੋਈ ਭੁੱਲੇ ਨਾ ਵੀ ਯਾਰ ਕਿਸੇ ਬੰਦੇ ਨੇ ਫਿਲਮ ਕੀਤੀ ਆ।
ਆਓ। ਹੂੰ ਹੂੰ ਭੁੱਲੇ ਨਾ। ਬਿਲਕੁਲ ਜੀ, ਸੱਚ ਸਹੀ ਗੱਲ।
ਮਤਲਬ ਮੈਂ ਕਦੇ ਵੀ ਨਹੀਂ ਕੋਸ਼ਿਸ਼ ਕਰੂੰਗਾ ਕਿ ਮੈਂ ਫਿਲਮਾਂ ਦੇ ਵਿੱਚ ਜਾਵਾਂ ਜਾਂ ਮੈਂ ਕਿਸੇ ਦੀ ਮਿੰਨਤ ਕਰਾਂ ਵੀ ਯਾਰ ਮੈਨੂੰ ਫਿਲਮ 'ਚ ਰੋਲ ਦੇ ਦਿਓ ਜਾਂ ਮੈਨੂੰ ਫਿਲਮ ਦੇ ਵਿੱਚ ਕੰਮ ਚਾਹੀਦਾ।
ਹੂੰ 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 ਬਿਲਕੁਲ।
ਜਿੱਦੇ ਮਾਲਕ ਨੇ ਚਾਹਿਆ, ਜਿੱਦੇ ਮੈਂ ਕਾਬਲ ਹੋ ਗਿਆ ਉਸ ਉਹਦੇ ਮੈਨੂੰ ਕੋਈ ਨਾ ਕੋਈ ਆਪੇ ਕਹਿ ਦੂਗਾ ਵੀ ਬਾਈ ਯਾਰ ਫਿਲਮ ਕਰ ਲੈਂਦੇ ਹਾਂ।
ਹੂੰ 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 ਜੀ ਜੀ
ਫਿਰ ਵੀ ਮੈਂ ਸੋਚੂੰਗਾ ਸੌ ਵਾਰ ਵੀ ਮੈਂ ਕਰਾਂ ਜਾਂ ਨਾ।
ਬਿਲਕੁਲ। ਫਤਿਹ ਬਾਈ, ਅੱਜ ਜਿਹੜਾ ਪੰਜਾਬ ਦੇ ਵਿੱਚ ਇੱਕ ਦੁਖਾਂਤ ਆ, ਤਰਾਸਦੀ ਆ ਸਾਡੀ, ਨਸ਼ਾ ਬੜਾ ਪੰਜਾਬ ਦੇ ਨੌਜਵਾਨਾਂ ਨੂੰ ਘੁਣ ਵਾਂਗ ਖਾ ਰਿਹਾ।
ਜੀ।
ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੀਡੀਆ ਦੇ ਰਾਹੀਂ, ਵੱਖੋ ਵੱਖਰੇ ਚੈਨਲਾਂ ਰਾਹੀਂ, ਵੱਖੋ ਵੱਖਰੀਆਂ ਫਿਲਮਾਂ ਰਾਹੀਂ, ਸੈਮੀਨਾਰਾਂ ਤੱਕ ਵੀ ਇਹ ਗੱਲ ਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ।
ਜੀ ਜੀ।
ਤੁਸੀਂ ਆਪਣੀ ਕਲਮ ਰਾਹੀਂ, ਆਪਣੀ ਆਵਾਜ਼ ਰਾਹੀਂ ਪੰਜਾਬ ਦੀ ਜਵਾਨੀ ਨੂੰ ਕੋਈ ਇੱਦਾਂ ਦਾ ਸੁਨੇਹਾ ਦੇਣ ਬਾਰੇ ਸੋਚਿਆ ਜਾਂ ਦੇ ਰਹੇ ਹੋ?
ਮੈਂ ਤਾਂ ਇਹੀ ਕਹੂੰਗਾ ਕਿ ਦਾਰੂ ਪੀ ਕੇ ਕੱਢਦੇ ਸ਼ਰਾਬੀ ਗਾਲਾਂ ਗੰਦੀਆਂ, ਪਿੰਡ ਦੇ ਵਿਚਾਲੇ ਨਹੀਂ ਉਹ ਠੇਕਾ ਹੋਣਾ ਚਾਹੀਦਾ।
ਹੂੰ ਹੂੰ
ਮੇਰਾ ਖਿਆਲ ਆ ਨਸ਼ੇ ਸਾਰੇ ਬੰਦ ਹੋਣੇ ਚਾਹੀਦੇ ਆ, ਹੈ ਨਾ।
ਜੀ ਜੀ।
ਨਸ਼ਾ ਨਸ਼ਾ ਕੋਈ ਆਪਣੇ ਕੰਮ ਦਾ ਲਾ ਲਓ, ਨਸ਼ਾ ਜਿਹੜਾ ਕੰਮ ਕਰ ਰਹੇ ਹੋ ਉਹਨੂੰ ਇੱਕ ਨਸ਼ਾ ਬਣਾ ਲਓ।
ਹੂੰ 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 ਬਿਲਕੁਲ।
ਜਿਵੇਂ ਤੁਸੀਂ ਇੰਟਰਵਿਊ, ਇਹ ਇਹ ਤੁਹਾਡਾ ਨਸ਼ਾ ਹੈ, ਮੇਰਾ ਲਿਖਣਾ ਇਹ ਵੀ ਇੱਕ ਨਸ਼ਾ, ਮੇਰਾ ਗਾਉਣਾ ਇੱਕ ਨਸ਼ਾ।
ਹੂੰ ਹੂੰ ਜੀ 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 ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ।
ਮੇਰੇ ਖਿਆਲ ਨਾਲ ਜੇ ਇੱਦਾਂ ਹੋ ਜੇ ਤਾਂ ਬਹੁਤ ਸੁਧਾਰ ਹੋ ਸਕਦਾ ਆਪਣੇ ਸਮਾਜ ਦਾ, ਆਪਣੇ ਪੰਜਾਬ ਦਾ, ਪੰਜਾਬੀਅਤ ਦਾ, ਔਰ ਜਿੰਨੇ ਵੀ ਨੌਜਵਾਨ, ਜਿੰਨਾ ਯੂਥ ਆ ਸਾਰਾ ਵਧੀਆ ਵਧੀਆ ਸਭ ਲਈ ਵਧੀਆ ਹੋਣਾ ਜੇ ਇਹ ਸੋਚ ਹੋਵੇ ਸਾਰਿਆਂ ਦੀ।
ਜੀ ਜੀ ਹੋ ਸਕਦਾ ਜੀ, ਬਿਲਕੁਲ ਜੀ, ਬਿਲਕੁਲ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਜੀ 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 ਜੀ। ਜਿੱਦਾਂ ਆਮ ਆਪਾਂ ਵੇਖਿਆ ਵੀ ਜਦੋਂ ਬੰਦਾ ਕਿਸੇ ਮੁਕਾਮ 'ਤੇ ਪਹੁੰਚਦਾ, ਉਹਨੂੰ ਆਪਣੇ ਜਿਹੜੀ ਕਲਾ ਗੀ ਉਹਦੇ ਵਿੱਚ ਉਹਨੂੰ ਇੱਕ ਆਨੰਦ ਮਹਿਸੂਸ ਹੋਣ ਲੱਗ ਜਾਂਦਾ।
ਜੀ ਜੀ
ਅੱਜ ਤੁਸੀਂ ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ ਕਿ ਇੱਕ ਪੰਜਾਬ ਦੇ ਸਥਾਪਿਤ ਗਾਇਕਾਂ ਦੇ ਵਿੱਚੋਂ ਅੱਜ ਤੁਹਾਡੀ ਜਦੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਦਾ ਟਾਈਮ, ਜੇ ਤੁਸੀਂ ਨਜ਼ਰ ਮਾਰ ਕੇ ਇਸ ਸਫ਼ਰ 'ਤੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿਵੇਂ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ?
ਜੀ। ਹੁਣ ਤਾਂ ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਜੀ, ਕਿਉਂਕਿ ਬੰਦਾ ਜਦੋਂ ਕਿਸੇ ਦੇ ਅਧੀਨ ਹੁੰਦਾ ਨਾ, ਗੁਲਾਮ ਮਤਲਬ ਲਾ ਲਓ, ਗੁਲਾਮੀ, ਗੁਲਾਮੀ ਇੱਕ ਬਹੁਤ ਵੱਡਾ ਮਤਲਬ ਜ਼ਹਿਰ ਜੰਜੀਰ ਕਹਿ ਲਓ, ਹੈ ਨਾ, ਜੋ ਹਰ ਦਿਨ ਪਲ ਪਲ ਬੰਦੇ ਨੂੰ ਮੁਕਾਉਂਦੀ ਆ।
ਜੀ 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 ਜੀ। ਹੂੰ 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 ਬਿਲਕੁਲ। ਜੰਜੀਰ ਹੈ ਜਿਹੜੀ ਸਾਡੇ, ਹਾਂ ਬਿਲਕੁਲ। ਹੂੰ ਮੁਕਾਉਂਦੀ ਹੈ, ਬਿਲਕੁਲ।
ਔਰ ਮੇਰੇ ਨਾਲ ਵੀ ਕੁਛ ਇੱਦਾਂ ਦੇ ਹਾਦਸੇ ਹੋਏ ਨੇ, ਉਦੋਂ ਅਣਜਾਣ ਲਾ ਲਓ ਜਾਂ ਬੌਂਡ ਮੈਂ ਹੋ ਗਿਆ ਕੰਪਨੀ ਨਾਲ।
ਜੀ ਜੀ। ਹੂੰ ਹੂੰ ਜੀ।
ਕੰਪਨੀ ਆਪਣੀ ਜਗ੍ਹਾ ਸਹੀ ਸੀ ਕੁਛ ਹੱਦ ਤੱਕ, ਜੇ ਕੰਪਨੀ ਮੇਰੇ ਨਾਲ ਕੋਆਪਰੇਟ ਕਰਦੀ, ਮੇਰੇ ਨਾਲ ਵਧੀਆ ਰਹਿੰਦੀ ਕੰਪਨੀ, ਤੇ ਮੈਂ ਓਬੀਅਸਲੀ ਮੈਂ ਵੀ ਉਹਦੇ ਲਈ ਕਰ ਰਿਹਾ ਸੀ ਔਰ ਜਿੰਨੇ ਗਾਣੇ ਕੀਤੇ ਮੈਂ ਸਾਰੇ ਕਰ ਹੀ ਰਿਹਾ ਸੀ।
ਹੂੰ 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 ਕਰ ਰਹੇ ਸੀ, ਬਿਲਕੁਲ। ਹੂੰ
ਪਰ ਜਦੋਂ ਬੰਦਾ ਤੁਸੀਂ ਬੰਦੇ ਦਾ ਗੈਪ ਹੀ, ਬੰਦੇ ਨੂੰ ਲੋਪ ਹੀ ਕਰਤਾ ਤੁਸੀਂ, ਉੱਥੇ ਬੰਦੇ ਦਾ ਕੁਛ ਨਹੀਂ ਰਹਿ ਜਾਂਦਾ।
ਬਿਲਕੁਲ। ਜੀ ਜੀ
ਇੱਕ ਪਾਸੇ ਤੁਸੀਂ ਗਾਣਾ ਇੱਕ ਹਿੱਟ ਟੇਪ ਦਿੰਦੇ ਹੋ, ਫਤਿਹ ਦਾ ਵਿਕਟਰੀ ਹਾਂ ਦੀ ਖੁਸ਼ੀ 'ਚ ਕੀਤੀ ਪਾਰਟੀ, ਉਹਦੇ ਵਿੱਚ ਕਿੰਨੇ ਕਿੰਨੇ ਗਾਣੇ ਨੇ, ਇੱਕ ਪਾਸੇ ਤੁਸੀਂ ਉਹ ਦਿੰਦੇ ਹੋ, ਦੂਸਰੇ ਪਾਸੇ ਤੁਸੀਂ ਗੈਪ ਪਾਤਾ।
ਜੀ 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 ਜੀ। ਹੂੰ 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 ਹੂੰ
ਛੇ ਮਹੀਨਿਆਂ ਦਾ ਨਹੀਂ, ਤਿੰਨ ਮਹੀਨਿਆਂ ਦਾ ਨਹੀਂ, ਤੁਸੀਂ ਢਾਈ ਸਾਲ ਦਾ ਗੈਪ ਪਾਤਾ, ਡੇਢ ਸਾਲ ਦਾ ਗੈਪ ਪਾਤਾ, ਹਨਾ।
ਜੀ। ਹੂੰ। ਬਿਲਕੁਲ। ਇਹੀ ਗੱਲ ਬਾਈ ਜੀ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ, ਤੁਹਾਡੇ ਗੈਪ ਦਾ ਵੀ ਇਹੀ ਕਾਰਨ ਜਿਹੜਾ ਵਿੱਚ?
ਕਾਰਨ ਕੰਪਨੀ ਆ, ਕਾਰਨ ਕਾਰਨ ਕੰਪਨੀ ਆ।
ਜੀ। ਹੂੰ।
ਕੰਪਨੀਆਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਪਰ ਇੱਕ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ।
ਹੂੰ ਹੂੰ। ਤਰੀਕਾ ਹੋਣਾ ਚਾਹੀਦਾ।
ਪਰ ਫਿਰ ਵੀ ਮਾਲਕ ਦੀ ਐਸੀ ਕਿਰਪਾ ਰਹੀ ਹੈ, ਐਨ ਓ ਸੀ ਕੰਪਨੀ ਨੇ ਦਿੱਤੀ, ਮੈਂ ਕੰਪਨੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, Thanks company ਦਾ।
ਜੀ। ਜੀ ਜੀ ਜੀ। ਜੀ ਜੀ।
ਮੈਂ ਫਿਊਚਰ ਦੇ ਵਿੱਚ ਵੀ ਇੱਦਾਂ ਦੀ ਗੱਲ ਨਹੀਂ ਹੈਗੀ, ਮੈਂ ਫਿਊਚਰ ਦੇ ਵਿੱਚ ਮਾਲਕ ਮੈਨੂੰ ਕੋਈ ਹੋਰ ਤਰੱਕੀ ਦੇਵੇ, ਇਸ ਤੋਂ ਅੱਗੇ ਮੈਂ ਜਾਵਾਂ ਇਨ ਫਿਊਚਰ, ਮੈਂ ਕੰਪਨੀ ਨਾਲ ਉਹਦੇ ਨਾਲ ਵੀ ਕੰਮ ਕਰੂੰਗਾ ਜੇ ਉਹ ਵਧੀਆ ਕਰਨਗੇ ਤਾਂ।
ਹੂੰ ਹੂੰ। ਜੀ। ਜੀ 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 ਜੀ। ਫਤਿਹ ਬਾਈ, ਆਪਾਂ ਤੁਹਾਡੇ ਜੀਵਨ ਬਾਰੇ, ਤੁਹਾਡੇ ਗਾਇਕੀ ਦੇ ਸਫ਼ਰ ਬਾਰੇ, ਕਲਮ ਦੇ ਸਫ਼ਰ ਬਾਰੇ, ਪੰਜਾਬ ਦੀ ਸੱਭਿਆਚਾਰਕ ਸੰਗੀਤਕ ਲਾਈਨ ਬਾਰੇ ਢੇਰ ਸਾਰੀਆਂ ਗੱਲਾਂ ਕੀਤੀਆਂ।
ਹਾਂਜੀ
ਜਾਂਦੇ ਜਾਂਦੇ ਆਪਾਂ ਪੰਜਾਬ ਦੇ ਗਾਇਕਾਂ ਨੂੰ, ਪੰਜਾਬ ਦੇ ਗੀਤਕਾਰਾਂ ਨੂੰ ਖਾਸ ਕਰਕੇ ਮੈਂ ਚਾਹੁੰਦਾ ਜਿਹੜੇ ਅੱਜ ਕੱਲ੍ਹ ਉੱਭਰ ਕੇ ਸਾਹਮਣੇ ਆਉਣਾ ਚਾਹੁੰਦੇ ਨੇ, ਉਹ ਕਿਹੋ ਜਿਹਾ ਲਿਖਣ, ਕਿਵੇਂ ਲਿਖਣ, ਉਹਦੇ ਬਾਰੇ ਤੁਸੀਂ ਜ਼ਰੂਰ ਚਾਰ ਸ਼ਬਦ ਕਹੋ।
ਜੀ ਜੀ। ਮੈਂ ਹਾਂ ਜੀ, ਪਹਿਲੀ ਗੱਲ ਤਾਂ ਇਹ ਆ ਵੀ ਮੈਂ ਐਡਾ ਵੱਡਾ ਕੋਈ writer ਨਹੀਂ ਹੈਗਾ ਵੀ ਮੈਂ ਸੁਝਾਅ ਦੇਵਾਂ ਸਾਰਿਆਂ ਨੂੰ।
ਹੂੰ ਹੂੰ ਹੂੰ। ਜੀ ਜੀ।
ਆਪਣੀ ਆਪਣੀ ਸੋਚ ਹਰ ਕੋਈ ਰੱਖਦਾ।
ਇੱਕ ਮੈਸੇਜ।
ਤੁਸੀਂ ਫੇਸਬੁੱਕ 'ਤੇ ਥੋੜ੍ਹਾ ਜਿਹਾ ਕੋਈ ਪੋਸਟ ਪਾ ਦਿਓ, ਥੱਲੇ ਕਮੈਂਟਾਂ ਦੀ ਲਾਈਨ ਲੱਗੀ ਹੁੰਦੀ ਹੈ, ਹੈ ਨਾ, ਕਿਉਂਕਿ ਫੇਸਬੁੱਕ 'ਤੇ ਮਿਲ ਜਾਂਦਾ ਇੱਕ ਤੋਂ ਇੱਕ ਸਿਆਣਾ।
ਹੂੰ। ਬਿਲਕੁਲ। ਹੂੰ ਹੂੰ। ਬਿਲਕੁਲ।
ਫੇਸਬੁੱਕ 'ਤੇ ਅੱਜ ਕੱਲ੍ਹ ਹਰ ਇੱਕ ਸਿਆਣਾ ਹੈ, ਹਰ ਇੱਕ ਸਿਆਣਾ।
ਜੀ। ਜੀ।
ਮੈਂ ਤਾਂ ਇਹੀ ਮੈਸੇਜ ਦੇਵਾਂਗਾ ਕਿ ਜੋ ਵੀ ਲਿਖਣਾ,
ਹੂੰ। ਹੂੰ।
ਇੱਕ ਰਿਸ਼ਤੇ ਨਾਤਿਆਂ ਦੀਆਂ ਗੱਲਾਂ ਕਰੋ, ਮੈਸੇਜ ਦਿਓ, ਭੀੜ ਦੇ ਮਗਰ ਨਾ, ਭੇਡ ਚਾਲ 'ਚ ਨਾ ਆਓ, ਕੁਛ ਅਲੱਗ ਕਰੋ ਜੇ ਕੁਛ ਕਰਨਾ ਤਾਂ, ਤਾਂ ਕਿ ਤੁਹਾਡਾ ਗਾਣਾ ਸੁਣਿਆ ਜਾਵੇ, ਤੁਹਾਡੇ ਗਾਣੇ ਨੂੰ ਸਤਿਕਾਰਿਆ ਜਾਵੇ ਔਰ ਤੁਹਾਡਾ ਗਾਣਾ ਹਿੱਟ ਹੋਵੇ।
ਹੂੰ। ਹੂੰ। ਹੂੰ ਹੂੰ। ਜੀ ਜੀ। ਜੀ।
ਬਸ ਇਹ ਕੁਛ ਵਧੀਆ ਲਿਖੋ।
ਸੋ ਦੋਸਤੋ, ਇਹ ਸਨ ਬਾਈ fateh shergill. ਅੱਜ ਪੰਜਾਬ ਨੂੰ ਲੋੜ ਹੈ ਬਾਈ ਫਤਿਹ ਵਰਗੇ ਗੀਤਕਾਰਾਂ ਦੀ ਤੇ ਗਾਇਕਾਂ ਦੀ, ਕਿਉਂਕਿ ਜਿਹੜਾ ਸੱਭਿਆਚਾਰ ਆ ਉਸ ਨੂੰ ਬਚਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੋ ਅਗਲੀ ਵਾਰੀ newsnumber ਟੀਮ ਵੱਲੋਂ ਪ੍ਰੋਗਰਾਮ ਫਨਕਾਰ ਪੰਜਾਬ ਦੇ ਤਹਿਤ ਕਿਸੇ ਹੋਰ ਫਨਕਾਰ ਨੂੰ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।
ਮੈਂ ਪਿੰਡ ਪੈਦਲ ਤੁਰਿਆ ਜਾਵਾਂ, ਫਸਲ ਵੇਚ ਕੇ ਲੱਖਾਂ ਦੀ, ਭਾੜਾ ਕੋਲ ਨਹੀਂ ਸੀ ਕਰਦਾ, ਕਿਵੇਂ ਸਵਾਰੀ ਬੱਸਾਂ ਦੀ। Thank you ਜੀ, ਮਿਹਰਬਾਨੀ।